ਰੋਟਰੀ ਕਲੱਬ ਵੱਲੋਂ ਜਿੱਥੇ ਵੱਖ-ਵੱਖ ਸਮਿਆਂ ਤੇ ਆਪਣਾ ਯੋਗਦਾਨ ਪਾਇਆ ਜਾਂਦਾ, ਉੱਥੇ ਇਸ ਨਿਵੇਕਲੀ ਪਹਿਲ ਕਰਦੇ ਹੋਏ ਅਵਾਰਾ ਪਸ਼ੂਆਂ ਦੇ ਨਾਲ ਜਿੱਥੇ ਜਾਨੀ ਮਾਲੀ ਨੁਕਸਾਨ ਹੁੰਦੇ ਹਨ, ਉੱਥੇ ਕਾਫੀ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ। ਇਸ ਦੀ ਪਹਿਲ ਕਰਦੇ ਅੱਜ ਰੋਟਰੀ ਕਲੱਬ ਦੇ ਸਮੂਹ ਮੈਂਬਰਾਂ ਵੱਲੋਂ ਅੱਜ ਅਨਾਜ ਮੰਡੀ ਦੇ ਵਿੱਚ ਬੈਠੇ ਅਵਾਰਾ ਪਸ਼ੂਆਂ ਦੇ ਉੱਤੇ ਇੱਕ ਰਿਫਲੈਕਟਰ ਲਾਏ ਗਏ, ਜਿਨ੍ਹਾਂ ਦੇ ਨਾਲ ਰਾਤ ਨੂੰ ਲਾਈਟਾਂ ਪੈਂਦੀਆਂ ਹਨ ਤੇ ਜਿਸ ਦੇ ਨਾਲ ਚਮਕਦੇ ਹਨ ਤੇ ਜਿਸ ਦੇ ਨਾਲ ਨੁਕਸਾਨ ਹੋਣ ਤੋਂ ਕਾਫੀ ਆਸਾਰ ਘੱਟ ਜਾਂਦੇ ਹਨ, ਜਿਸ ਦੇ ਨਾਲ ਜਾਨੀ ਮਾਲ ਦੀ ਰੱਖਿਆ ਹੋ ਸਕਦੀ। ਤਸਵੀਰਾਂ ਵੀ ਦੇਖ ਸਕਦੇ ਹੋ, ਰੋਟਰੀ ਕਲੱਬ ਦੇ ਪ੍ਰਧਾਨ ਅਤੇ ਐਸਐਫ ਸੜਕ ਸੁਰੱਖਿਆ ਮੁਲਾਜ਼ਮ ਮੁਹਿੰਮ ਦੇ ਵਿੱਚ ਵੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਪ੍ਰਦੀਪ ਮਿੱਤਲ ਜੀ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ, ਅਤੇ ਇਸ ਮੌਕੇ ਤੇ ਧਰਮਵੀਰ ਗਰਗ, ਸਾਬਕਾ ਗਵਰਨਰ, ਅਤੇ ਇਸ ਮੌਕੇ ਤੇ ਸੰਜੇ ਗਰਗ, ਰੋਟਰੀ ਕਲੱਬ ਦੇ ਪ੍ਰਧਾਨ ਅਤੇ ਸੜਕ ਸੁਰੱਖਿਆ ਮੁਲਾਜ਼ਮ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਿਫਲੈਕਟਰ ਗਲਾਂ ਦੇ ਵਿੱਚ ਪੱਟੀਆਂ ਪਾਈਆਂ ਜਾ ਰਹੀਆਂ ਹਨ, ਜੋ ਕਿ ਰਾਤ ਦੇ ਸਮੇਂ ਚਮਕਦੀਆਂ ਨਜ਼ਰ ਆਉਣਗੀਆਂ, ਕਿਉਂਕਿ ਇਸ ਦੇ ਨਾਲ ਜਿੱਥੇ ਜਾਨੀ ਮਾਲੀ ਨੁਕਸਾਨ ਹੋਗਾ, ਉੱਥੇ ਅਵਾਰਾ ਪਸ਼ੂਆਂ ਦੇ ਨਾਲ ਇਹਨਾਂ ਦੀ ਵੀ ਰੱਖਿਆ ਹੋਵੇਗੀ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਸੜਕ ਸੁਰੱਖਿਆ ਦੇ ਮੁਲਾਜ਼ਮ ਅਤੇ ਰੋਟਰੀ ਕਲੱਬ ਦੇ ਮੈਂਬਰ। 24 Punjab News channel subscribe ਕਰਨਾ ਤੇ 24 ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਬੰਦੇ ਬੰਦੇ ਹਰਸ਼ਨ।
ਹਾਂ, ਠੀਕ ਹੈ ਜੀ।
ਛੋਟੇ ਛੋਟੇ ਇਹਨਾਂ ਦੇ ਪਾ ਦਿਓ ਯਾਰ, ਇਹ ਜ਼ਿਆਦਾ ਉਹ ਕਰਦੇ।
ਮੇਰਾ ਨਾਮ ਕਾਂਸਟੇਬਲ ਬਲਵਿੰਦਰ ਸਿੰਘ।
ਬਲਵਿੰਦਰ ਜੀ, ਕਿਸ ਤਰੀਕੇ ਦੇਖਦੇ ਹੋ ਜਿਹੜਾ ਅਵਾਰਾ ਪਸ਼ੂਆਂ ਦੇ ਤੁਸੀਂ ਅੱਜ ਰਿਫਲੈਕਟਰ ਲਾਏ ਨੇ, ਕਿਵੇਂ ਚਾਹੀਦੇ?
ਇਹ ਆਪਣੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਬਣਾਈ ਗਈ ਆ ਵੀ ਸੜਕ ਤੇ ਜਿਹੜੀਆਂ ਡੇਲੀ ਰੋਜ਼ਾਨਾ ਦੁਰਘਟਨਾਵਾਂ ਹੁੰਦੀਆਂ ਨੇ, ਮੌਤਾਂ ਹੁੰਦੀਆਂ ਨੇਗੀਆਂ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਤੇ ਉਹਨਾਂ ਨੂੰ ਹੈਂਡਲ ਕਰਨ ਵਾਸਤੇ। ਉਹਦੇ ਮੱਦੇਨਜ਼ਰ ਸਾਡੇ ਮਾਣਯੋਗ ਏਡੀਜੀਪੀ ਰਾਏ ਸਾਹਿਬ, ਸੜਕ ਸੁਰੱਖਿਆ ਫੋਰਸ, ਉਹਨਾਂ ਦੇ ਹੁਕਮਾਂ ਅਨੁਸਾਰ ਸੜਕ ਤੇ ਜਿੰਨੇ ਵੀ ਅਵਾਰਾ ਪਸ਼ੂ ਹੁੰਦੇ ਨੇਗੇ, ਇਹਨਾਂ ਅਵਾਰਾ ਪਸ਼ੂਆਂ ਕਰਕੇ ਅੱਜ ਕੱਲ੍ਹ ਦੇ ਅਸੀਂ ਨੋਟ ਕਰ ਰਹੇ ਹਾਂ ਵੀ ਰਾਤ ਨੂੰ ਇਹ ਰੋਡ ਤੇ ਬਹਿ ਜਾਂਦੇ ਨੇ, ਜਿਨ੍ਹਾਂ ਕਰਕੇ ਦੁਰਘਟਨਾਵਾਂ ਬਹੁਤ ਜ਼ਿਆਦਾ ਹੁੰਦੀਆਂ ਨੇਗੀਆਂ। ਉਹਨਾਂ ਨੂੰ ਠੱਲ੍ਹ ਪਾਉਣ ਲਈ ਅਸੀਂ ਇੱਥੋਂ ਆਪਣੇ ਭਵਾਨੀਗੜ੍ਹ ਦੀ ਰੋਟਰੀ ਕਲੱਬ, ਇਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਰਿਫਲੈਕਟਰ ਕਾਲਰ ਬਣਵਾਏ ਨੇਗੇ, ਤਾਂ ਜੋ ਇਹਨਾਂ ਦੇ ਅਸੀਂ ਜਿਹੜੇ ਪਸ਼ੂ ਨੇਗੇ ਇਹਨਾਂ ਦੇ ਗਲਾਂ 'ਚ ਬੰਨ੍ਹ ਸਕੀਏ, ਤਾਂ ਕਿ ਜਿਹੜੀ ਰਾਤ ਨੂੰ ਜਦੋਂ ਮਤਲਬ ਦਿਖਦੇ ਨਹੀਂ ਹੈਗੇ ਬੈਠੇ ਰੋਡ ਤੇ, ਤਾਂ ਜਿਹੜੇ ਰਿਫਲੈਕਟਰ ਕਾਲਰ ਨੇ ਇਹ ਦੂਰੋਂ ਇਹਨਾਂ ਤੇ ਲਾਈਟ ਪਵੇ ਤੇ ਰਿਫਲੈਕਟ ਕਰਨ ਤੇ ਮਤਲਬ ਆਉਣ ਵਾਲੇ ਵਹੀਕਲ ਨੂੰ ਪਤਾ ਲੱਗ ਸਕੇ।
ਬਲਵਿੰਦਰ ਜੀ, ਅਸੀਂ ਲਗਾਤਾਰ ਦੇਖ ਰਹੇ ਹਾਂ ਐਸਐਸਐਫ ਹਰ ਕੋਈ ਐਕਸੀਡੈਂਟ ਹੁੰਦਾ ਤਾਂ ਕੁਝ ਸਮੇਂ ਵਿੱਚ ਪਹੁੰਚ ਜਾਂਦੀ ਹੈ, ਤਾਂ ਇਹਨਾਂ ਲੱਗਦਾ ਸੀ ਵੀ ਇਹ ਬਹੁਤ ਜ਼ਰੂਰੀ ਸੀ ਕਿ ਤੁਸੀਂ ਦੇਖ ਰਹੇ ਹੋ ਲਗਾਤਾਰ ਹਾਦਸੇ ਨੂੰ?
ਜਿੱਦਾਂ ਹੁਣ ਅਸੀਂ ਮਤਲਬ ਬਤੌਰ ਡਿਊਟੀ ਕਰ ਰਹੇ ਹਾਂ ਸੜਕ ਸੁਰੱਖਿਆ ਫੋਰਸ 'ਚ, ਸਾਨੂੰ ਮਤਲਬ ਇਹ ਲੱਗਦਾ ਵੀ ਇਹ ਸਭ ਤੋਂ ਮੇਨ ਅਹਿਮ ਕਦਮ ਸੀਗਾ ਜਿਹੜਾ ਪਹਿਲਾਂ ਚੁੱਕਿਆ ਜਾਣਾ ਚਾਹੀਦਾ ਸੀ, ਤੇ ਚਲੋ ਹੁਣ ਚੁੱਕਿਆ ਗਿਆ, ਬਹੁਤ ਵਧੀਆ ਹੈਗਾ। ਸਾਨੂੰ ਇਹ ਬਹੁਤ ਵਧੀਆ ਲੱਗਦਾ ਤੇ ਰਿਸਪੌਂਸ ਬਹੁਤ ਵਧੀਆ ਮਿਲਦਾ ਗਾ, ਤੇ ਜਦੋਂ ਮਤਲਬ ਪੇਸ਼ੈਂਟ ਨੂੰ ਅਸੀਂ ਐਡਮਿਟ ਕਰਾ ਦਿੰਦੇ ਹਾਂ, ਸਹੀ ਟਾਈਮ ਤੇ ਪਹੁੰਚ ਕੇ ਉਹਦੀ ਜਾਨ ਬਚ ਜਾਂਦੀ ਆ, ਸਾਡੇ ਮਨ ਨੂੰ ਬਹੁਤ ਤਸੱਲੀ ਮਿਲਦੀ ਹੈਗੀ, ਪਰਿਵਾਰ ਵੱਲੋਂ ਬਹੁਤ ਦੁਆਵਾਂ ਮਿਲਦੀਆਂ ਨੇਗੀਆਂ।
ਤਾਂ ਅਸੀਂ ਕਹਿ ਸਕਦੇ ਹਾਂ ਰਿਫਲੈਕਟਰ ਕਈ ਲੋਕਾਂ ਦੀ ਜਾਨ ਬਚਾ ਸਕਦੇ ਨੇ।
ਉਮੀਦ ਤਾਂ ਹੈਗੀ ਆ, ਸਾਨੂੰ ਮਤਲਬ ਲੱਗਦਾ ਜਿਵੇਂ ਹੁਣ ਅਸੀਂ ਦੇਖਦੇ ਹਾਂ, ਨੋਟ ਕਰਦੇ ਹਾਂ, ਜਿਹੜੇ ਐਕਸੀਡੈਂਟ ਅਵਾਰਾ ਪਸ਼ੂਆਂ ਨਾਲ ਹੁੰਦੇ ਨੇ, ਵੀ ਸਾਨੂੰ ਲੱਗਦਾ ਵੀ ਕੋਸ਼ਿਸ਼ ਸਾਡੀ ਇਹ ਕਾਮਯਾਬ ਹੋਊਗੀ ਤੇ ਮਤਲਬ ਐਕਸੀਡੈਂਟਾਂ 'ਚ ਠੱਲ ਪਊਗੀ।
ਦੇਖੋ, ਅੱਜ ਰੋਟਰੀ ਕਲੱਬ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ। ਸਮੇਂ-ਸਮੇਂ ਤੇ ਰੋਟਰੀ ਕਲੱਬ ਹੈ ਜਿਹੜਾ ਸਮਾਜ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਇਲਾਕੇ ਦੇ ਸਹਿਯੋਗ ਨਾਲ ਦਿੱਤਾ ਜਾਵੇ ਕੁਛ। ਤੇ ਅੱਜ ਜਿਹੜਾ ਸੀ ਮੇਨ ਸੜਕ ਸੁਰੱਖਿਆ ਫੋਰਸ ਦੇ ਸਹਿਯੋਗ ਨਾਲ ਅਸੀਂ ਜੋ ਗਊਆਂ ਨੇ, ਅਵਾਰਾ ਗਊਆਂ, ਉਹਨਾਂ ਦੇ ਅਸੀਂ ਅੱਜ ਰੇਡੀਅਮ ਕਾਲਰ ਪਾਏ ਨੇ, ਕਿਉਂਕਿ ਜੋ ਸੜਕ ਤੇ ਬੈਠਦੇ ਨੇ ਤਾਂ ਬਿਲਕੁਲ ਪਤਾ ਨਹੀਂ ਲੱਗਦਾ ਦੂਰੋਂ ਵਾਹਨਾਂ ਨੂੰ, ਤੇ ਰੇਡੀਅਮ ਕਾਲਰ ਪਾਉਣ ਦੇ ਨਾਲ ਰਾਤ ਨੂੰ ਚਮਕਣਗੇ ਤੇ ਪਤਾ ਲੱਗੂਗਾ, ਤੇ ਸਾਡੀ ਕੋਸ਼ਿਸ਼ ਹੈ ਵੀ ਇਹਦੇ ਨਾਲ ਬਹੁਤ ਫਾਇਦਾ ਹੋਊਗਾ।
ਸੜਕ ਸੁਰੱਖਿਆ ਫੋਰਸ ਲਗਾਤਾਰ ਹਾਦਸਿਆਂ ਨੂੰ ਦੇਖਦੀ ਹੈ, ਤਾਂ ਲੱਗਦਾ ਇਹਦੇ ਨਾਲ ਬਹੁਤ ਜਾਨਾਂ ਬਚ
ਹਾਂ ਬਿਲਕੁਲ ਜੀ, ਦੇਖੋ ਜੀ, ਇਹ ਇਹਨਾਂ ਦੀ ਕੋਸ਼ਿਸ਼ ਹੈ ਔਰ ਇਹ ਬੜੀ ਵਧੀਆ ਡਿਊਟੀ ਨਿਭਾ ਰਹੇ ਨੇ ਅੱਜ। ਇਸੇ ਕਰਕੇ ਸਾਡਾ ਵੀ ਸਹਿਯੋਗ ਤੇ ਇਹਨਾਂ ਦਾ ਸਹਿਯੋਗ ਸਾਡੇ ਨਾਲ ਰਹਿ ਕੇ ਇਹ ਅਸੀਂ ਅੱਜ ਜੋ ਕੈਂਪ ਲਾਇਆ ਕੀਤਾ।
ਤਾਂ ਲੱਗਦਾ ਬਹੁਤ ਜਾਨਾਂ ਬਚ
ਹਾਂ ਬਿਲਕੁਲ, ਦੇਖੋ ਅਨਾਜ ਮੰਡੀ ਭਵਾਨੀਗੜ੍ਹ ਵੱਲੋਂ ਵੀ ਅਸੀਂ ਪੂਰਾ ਸਹਿਯੋਗ ਦੇਵਾਂਗੇ ਕਲੱਬ ਨੂੰ, ਤੇ ਜੋ ਵੀ ਹੋਏਗਾ ਅਸੀਂ ਕੋਸ਼ਿਸ਼ ਜਾਰੀ ਰਹੂਗੀ।
ਤਾਂ ਲਗਾਤਾਰ ਚੱਲੂਗੀ?
ਬਿਲਕੁਲ ਬਿਲਕੁਲ, ਲਗਾਤਾਰ ਚੱਲੂਗੀ। Thank you.
ਤੇ ਅੱਜ ਅਸੀਂ ਇਹ ਜਿਹੜਾ ਅਵਾਰਾ ਪਸ਼ੂ ਨੇ, ਕਿਉਂਕਿ ਜਿਹੜਾ ਹੁੰਮਸ ਦਾ ਮੌਸਮ ਆ ਚੁੱਕਿਆ, ਹੁੰਮਸ ਹੈਗੀ ਹੈ ਇਸ ਵੇਲੇ ਬਹੁਤ ਜ਼ਿਆਦਾ ਹਿਊਮਿਡਿਟੀ ਵੈਦਰ ਦੇ ਵਿੱਚ, ਤਾਂ ਉਸ ਵੇਲੇ ਜਿਹੜੇ ਪਸ਼ੂ ਨੇ ਉਹ ਹਵਾ ਲੈਣ ਲਈ, ਕਿਉਂਕਿ ਜਿਹੜੇ ਚੱਲਦੇ ਵਾਹਨ ਨੇ ਉਹਨਾਂ ਤੋਂ ਉਹਨਾਂ ਨੂੰ ਹਵਾ ਮਿਲਦੀ ਆ, ਉਹ ਸੜਕਾਂ ਦੇ ਉੱਤੇ ਆ ਜਾਂਦੇ ਨੇ। ਸੋ ਉਹਦੇ ਨਾਲ ਬਹੁਤ ਸਾਰੇ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਹਾਦਸੇ ਹੁੰਦੇ ਨੇ, ਤੇ ਸਾਡੇ ਪ੍ਰਧਾਨ ਸੰਜੀਵ ਜੀ ਦੀ ਅਗਵਾਈ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਅਸੀਂ ਇਹਨਾਂ ਨੂੰ ਰਿਫਲੈਕਟਰ ਲਾਈਏ, ਕਿਉਂਕਿ ਰਾਤ ਸਮੇਂ ਰਾਤ ਨੂੰ ਜਿਹੜੇ ਵਾਹਨ ਆਉਂਦੇ ਜਾਂਦੇ ਨੇ, ਕਾਰਾਂ ਟਰੱਕ ਆਉਂਦੇ ਨੇ, ਉਹਨਾਂ ਨੂੰ ਇਹਨਾਂ ਪਸ਼ੂਆਂ ਦਾ ਬੈਠਿਆਂ ਦਾ ਪਤਾ ਨਹੀਂ ਲੱਗਦਾ ਰੋਡ ਸਾਈਡ। ਸੋ ਅੱਜ ਅਸੀਂ ਇਹ ਕੈਂਪੇਨ ਸ਼ੁਰੂ ਕਰਿਆ ਬਹੁਤ ਵੱਡੇ ਪੱਧਰ ਦੇ ਉੱਤੇ, ਜਿਹਦੇ ਵਿੱਚ ਕਿ ਸੜਕ ਸੁਰੱਖਿਆ ਫੋਰਸ ਹੈਗੀ ਹੈ ਜਿਹੜੀ, ਉਹਨਾਂ ਦਾ ਸਾਨੂੰ ਸਹਿਯੋਗ ਮਿਲਿਆ। ਤੇ ਅੱਜ ਅਸੀਂ ਕਾਫੀ ਪਸ਼ੂ ਨੇ ਜਿਹੜੇ ਉਹਨਾਂ ਦੇ ਅਵਾਰਾ ਪਸ਼ੂ, ਉਹਨਾਂ ਦੇ ਰਿਫਲੈਕਟਰ ਲਾਏ ਨੇ ਗਲੇ ਦੇ ਵਿੱਚ, ਜਿਹੜੇ ਜਿਹੜੇ ਰੇਡੀਅਮ ਕਾਲਰ ਨੇ ਜਿਹੜੇ ਅਸੀਂ ਨੇ ਉਹਨਾਂ ਨੂੰ ਪਹਿਨਾਏ ਨੇ। ਤੇ ਇਹ ਜਿਹੜਾ ਕੈਂਪੇਨ ਹੈ ਲਗਾਤਾਰ ਜਾਰੀ ਰਹੂਗਾ ਤਾਂ ਕਿ ਜਿਹੜਾ ਮੇਨ ਰੋਡ ਆ ਉਹਦੇ ਉੱਤੇ ਕੋਈ ਹਾਦਸਾ ਹੋਣ ਤੋਂ ਬਚਾਇਆ ਜਾ ਸਕੇ।